ਵਾਹਿਗੁਰੂ ਜੀ ਕੀ ਫਤਿਹ।
ਪੁਲਿੰਗ ਇੱਕ ਵਚਨ ਨੂੰ ਔਂਕੜ ਆਂਦੀ, ਉਹਦੇ ਪੜਨਾਂਵ ਨੂੰ ਵੀ ਆਂਦੀ, ਉਹਦੇ ਵਿਸ਼ੇਸ਼ਣ ਨੂੰ। ਇਸਤਰੀਲਿੰਗ ਨੂੰ ਔਂਕੜ ਨਹੀਂ ਆਂਦੀ, ਉਹਦੇ ਵਿਸ਼ੇਸ਼ਣ ਨੂੰ ਵੀ ਨਹੀਂ ਆਂਦੀ। ਤੇ ਬਹੁਵਚਨ ਨੂੰ ਔਂਕੜ ਨਹੀਂ ਆਂਦੀ, ਜਿਹੜਾ ਉੱਥੇ ਵਿਸ਼ੇਸ਼ਣ ਵਰਤਿਆ ਜਾਣਾ ਉਹਨੂੰ ਵੀ ਨਹੀਂ ਆਂਦੀ। ਹੁਣ ਇਹ ਪੰਕਤੀ ਹੈ, ਉਹ ਵੇਖੈ ਉਹਨਾਂ ਨਜ਼ਰ ਨਾ ਆਵੈ ਬਹੁਤਾ ਇਹ ਵਿਡਾਣ। ਹੁਣ ਦੱਸੋ ਵਿਡਾਣ ਕਿਆ ਹੁੰਦਾ? ਅਚਰਜ, ਹੈਰਾਨੀਜਨਕ ਕੌਤਕ, ਪੁਲਿੰਗ ਇੱਕ ਵਚਨ ਹੈ, ਠੀਕ ਹੈ। ਤੋ ਇੱਥੇ ਔਂਕੜ ਲੱਗੀ ਹੈ। ਹੁਣ ਤੁਸੀਂ ਦੱਸ ਸਕਦੇ ਵੀ ਇਹਦਾ ਵਿਸ਼ੇਸ਼ਣ ਕਿਹੜਾ ਹੈ? ਇਹ ਇਹ ਇਹਦਾ ਵਿਸ਼ੇਸ਼ਣ ਹੈ। ਤੇ ਫਿਰ ਇੱਥੇ ਹੁਣ ਔਂਕੜ ਆਵੇਗੀ ਕਿ ਨਹੀਂ? ਕਿਉਂ ਆਏਗੀ? ਹਾਂ, ਪੁਲਿੰਗ ਇੱਕ ਵਚਨ ਹੋਣ ਕਰਕੇ ਇੱਥੇ ਔਂਕੜ ਆਵੇਗੀ, ਠੀਕ ਹੈ। ਇੱਥੇ ਕਾਹਤੇ ਆਣੀ ਭਲਾ?
ਰੱਬ ਇੱਕ ਹੈ।
ਹਾਂ, ਰੱਬ ਵਾਸਤੇ ਹੈ, ਰੱਬ ਇੱਕ ਹੈ। ਔਰ ਇਹ ਪੜਨਾਮੀ ਵਿਸ਼ੇਸ਼ਣ ਹੈ ਅਸਲ 'ਚ। ਇਹ ਰੱਬ ਦਾ ਪੜਨਾਮ ਹੈ, ਉਹ ਰੱਬ ਨੂੰ ਉਹ ਲਿਖਿਆ ਹੋਇਆ ਇੱਥੇ, ਪੜਨਾਮੀ ਵਿਸ਼ੇਸ਼ਣ ਹੈ। ਸਮਝ ਆ ਗਈ ਨਾ ਹੁਣ? ਵਿਡਾਣ ਹੈਰਾਨੀਜਨਕ ਕੌਤਕ, ਪੁਲਿੰਗ ਇੱਕ ਵਚਨ ਹੈ, ਇਹਦਾ ਵਿਸ਼ੇਸ਼ਣ ਹੈ ਇਹ, ਇਹ ਵਿਡਾਣ, ਇਹ ਹੈਰਾਨੀਜਨਕ ਕੌਤਕ, ਇਸ ਕਰਕੇ ਇਹਨੂੰ ਵੀ ਔਂਕੜ ਆਵੇਗੀ। ਜੇ ਬਹੁਤ ਲਿਖਿਆ ਹੁੰਦਾ ਤੱਤੇ ਨੂੰ ਵੀ ਆਣੀ ਸੀ, ਬਹੁਤ ਵੀ ਵਿਸ਼ੇਸ਼ਣ ਹੈ, ਪਰ ਤੱਤੇ ਨੂੰ ਕੰਨਾ ਲੱਗਣ ਕਰਕੇ ਨਹੀਂ ਔਂਕੜ ਆਈ, ਠੀਕ ਹੈ। ਹੁਣ ਪੰਕਤੀ ਮੈਂ ਹੋਰ ਲਿਖਣ ਲੱਗਿਆ। ਗੁਰ ਸੁੰਦਰ ਮੋਹਨ ਪਾਏ ਕਰੇ, ਹਰ ਪ੍ਰੇਮ ਬਾਣੀ ਮਨ ਮਾਰਿਆ। ਗੁਰ ਸੁੰਦਰ ਮਨ ਨੂੰ ਮੋਹ ਲੈਣ ਵਾਲਾ ਪਾ ਕੇ ਉਹਨੇ ਕਿਰਪਾ ਕੀਤੀ, ਹਰੀ ਪ੍ਰਾਮ ਪ੍ਰੇਮ ਪ੍ਰਮਾਤਮਾ ਪਰਮੇਸ਼ਰ ਦੇ ਨਾਮ ਦੀ ਬਾਣੀ ਦਾ ਬਾਣ ਮਾਰ ਕੇ ਮਨ ਮਾਰ ਦਿੱਤਾ, ਕਾਬੂ ਵਿੱਚ ਕਰ ਦਿੱਤਾ ਹੈ ਨਾ। ਤੋ ਹੁਣ ਦੱਸੋ ਇੱਥੇ ਨਾਉ ਕਿਹੜਾ ਹੈ? ਇਹ ਪਤਾ ਹੋਣਾ ਚਾਹੀਦਾ ਨਾਉ ਕਿਹੜਾ, ਵਿਸ਼ੇਸ਼ਣ ਤਾਂ ਤਾਂ ਹੀ ਲੱਭਾਂਗੇ ਅਸੀਂ।
ਇੱਥੇ ਨਾਉ ਹੈ ਗੁਰ, ਤੇ ਸੁੰਦਰ ਨਾਲੇ ਮੋਹਨ ਰੱਬ ਦੀ ਵਿਸ਼ੇਸ਼ਤਾ ਹੈ, ਤੇ ਗੁਰੂ ਦੀ ਵਿਸ਼ੇਸ਼ਤਾ ਹੈ। ਗੁਰੂ ਸੁੰਦਰ ਹੈ, ਗੁਰੂ ਨੂੰ ਮਨ ਮੋਹ, ਗੁਰੂ ਜਿਹੜਾ ਮਨ ਨੂੰ ਮੋਹ ਲੈਣ ਵਾਲਾ, ਗੁਰ ਸੁੰਦਰ। ਹੁਣ ਗੁਰ ਕਿਆ ਹੈ? ਪੁਲਿੰਗ ਇੱਕ ਵਚਨ। ਹੁਣ ਦੱਸੋ ਸੁੰਦਰ ਨੂੰ ਔਂਕੜ ਆਵੇਗੀ? ਠੀਕ ਹੈ ਨਾ, ਆ ਗਈ। ਮੋਹਨ ਨੂੰ ਵੀ ਆਵੇਗੀ। ਗੁਰ ਸੁੰਦਰ ਮੋਹਨ ਪਾਏ ਕਰੇ, ਹਰ ਪ੍ਰੇਮ ਬਾਣੀ ਮਨ ਮਾਰਿਆ। ਚਲੋ ਇੱਕ ਪੰਕਤੀ ਹੋਰ ਲਿਖਣ ਲੱਗਿਆ। ਸੁੰਦਰ ਸੁਘੜ ਸੂਰ ਸੋ ਬੇਤਾ, ਜੋ ਸਾਧੂ ਸੰਗ ਪਾਵੈ। ਸੁੰਦਰ ਸੁਘੜ ਸੂਰ ਸੋ ਬੇਤਾ, ਜੋ ਸਾਧੂ ਸੰਗ ਪਾਵੈ। ਬੇਤਾ, ਤਤ ਕਾ ਬੇਤਾ, ਜਾਣਨ ਵਾਲਾ, ਜਿਹਨੇ ਜਾਣ ਲਿਆ, ਗਿਆਨਵਾਨ। ਤੋ ਸਤਿਗੁਰੂ ਨੇ ਲਿਖਿਆ ਕਿ ਜਿਹੜਾ ਸਾਧੂ ਸੰਗ ਨੂੰ, ਸਾਧੂ ਨੂੰ ਗੁਰੂ ਨੂੰ ਮਿਲ ਜਾਂਦਾ, ਉਹ ਕਿਆ ਗਾ? ਸੁੰਦਰ ਹੈ, ਸੁਘੜ ਹੈ, ਸੂਰਮਾ ਹੈ, ਜਾਣਨਹਾਰ ਹੈ, ਜਾਣ ਲਿਆ ਉਹਨੇ, ਗਿਆਨੀ ਹੋ ਗਿਆ। ਹੁਣ ਇੱਕ ਵਚਨ ਹੈ ਤੇ ਇਹ ਸਾਰੀ ਵਿਸ਼ੇਸ਼ਤਾ ਵੀ ਉਹ ਸੁੰਦਰ ਹੈਗਾ, ਉਹ ਸੁਘੜ ਹੈ, ਉਹਦੀ ਘਾੜਤ ਬਹੁਤ ਸੋਹਣੀ ਹੈ, ਉਹ ਸੂਰਮਾ ਹੈ ਤੇ ਬੇਤਾ ਹੈ। ਤਾਂ ਹੁਣ ਦੱਸੋ ਇੱਥੇ ਔਂਕੜ ਕਿੱਥੇ ਕਿੱਥੇ ਲੱਗਣੀ? ਹਾਂ, ਉਹ ਪਹਿਲੇ ਗਾ ਸੁੰਦਰ ਹੈਗਾ, ਫਿਰ ਸੁਘੜ ਹੈ, ਫਿਰ ਸੂਰਮਾ ਹੈ, ਹਨਾ? ਠੀਕ ਹੈ ਨਾ? ਹੁਣ ਇਦਾਂ ਲਾ ਸਕਦੇ ਨਾ, ਪੰਕਤੀਆਂ ਠੀਕ ਕਰ ਸਕਦੇ ਤੁਹਾਡੇ ਅੱਗੇ ਗਲਤ ਲਿਖੀ ਹੋਈ ਕਿਸੇ ਨੇ, ਸਮਝ ਲੱਗ ਜਾਵੇਗੀ ਨਾ? ਠੀਕ ਹੈ ਨਾ? ਤੋ ਇਸ ਤਰੀਕੇ ਨਾਲ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਇਹ ਸਾਰੀਆਂ ਗੱਲਾਂ ਗੁਰਬਾਣੀ ਵਿਆਕਰਨ ਵਿੱਚੇ ਲਿਖ ਕੇ ਸਮਝਾਈ ਹੋਈ ਹੈ। ਇੱਕ ਪੰਕਤੀ ਲਿਖ ਕੇ ਮੈਂ ਸਮਾਪਤੀ ਕਰ ਦਿੰਦਾ ਹਾਂ। ਇਹ ਸੁਖਮਨੀ ਸਾਹਿਬ ਤੁਸੀਂ ਪੜ੍ਹਦੇ ਹੋਵੋਗੇ। ਸੁੰਦਰ ਚਤੁਰ ਤਤ ਕਾ ਬੇਤਾ, ਇੱਥੇ ਵੀ ਉਹੀ ਹੈ, ਤਤ ਕਾ ਬੇਤਾ, ਗਿਆਨ ਦਾ ਜਾਣਨਹਾਰ, ਜਿਹਨੂੰ ਗਿਆਨ ਹੋ ਗਿਆ, ਸੋਝੀ ਹੋ ਗਈ, ਤਤ ਬੇਤਾ। ਤੋ ਕਿਆ ਗਾ ਉਹ? ਉਹ ਸੁੰਦਰ ਹੈ, ਉਹ ਚਤੁਰ ਹੈ। ਹੁਣ ਉਹ ਪੁਲਿੰਗ ਇੱਕ ਵਚਨ ਹੈਗਾ। ਹੁਣ ਇੱਥੇ ਸੁੰਦਰ ਨੂੰ ਚਤੁਰ ਨੂੰ ਔਂਕੜ ਆਵੇਗੀ?
ਹਾਂਜੀ।
ਲਾ ਦੇਵਾਂ?
ਹਾਂਜੀ।
ਠੀਕ ਹੈ। ਅੱਛਾ, ਰਾਰੇ ਨੂੰ ਲੱਗਣੀ। ਠੀਕ ਹੈ, ਠੀਕ ਹੈ। ਮੈਂ ਦੱਦੇ ਨੂੰ ਲਾ ਦੀ, ਮੈਂ ਆਪਣੀ ਇੱਥੇ ਲੱਗਣੀ ਸ਼ਾਇਦ। ਠੀਕ ਹੈ। ਸੋ ਸੁੰਦਰ ਹੈ, ਉਹ ਚਤੁਰ ਹੈ, ਉਹ ਤਤਵੇਤਾ ਹੈ। ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਗੁਰਬਾਣੀ 'ਚ ਹੋਰ ਬਹੁਤ ਸਾਰੀਆਂ ਪੰਕਤੀਆਂ ਨੇ, ਜਿਹਨਾਂ ਨੂੰ ਅਸੀਂ ਜਿਵੇਂ ਪਾਠ ਕਰੀ ਜਾਵਾਂਗੇ, ਨਾਲ ਨਾਲ ਸਮਝੀ ਜਾਵਾਂਗੇ। ਇਹ ਸਿਰਫ ਸਮਝਣ ਵਾਸਤੇ ਤੁਹਾਨੂੰ ਲਿਖ ਕੇ ਦਿੱਤੀਆਂ ਪੰਕਤੀਆਂ ਹੈ, ਤਾਂ ਕਿ ਸਮਝ ਆ ਜਾਵੇ ਵੀ ਮਹਾਰਾਜ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਥਾਲ ਗੁਰਬਾਣੀ ਰੂਪੀ ਸਾਨੂੰ ਪਰੋਸ ਕੇ ਦਿੱਤਾ ਵਾ। ਇਹਨੂੰ ਅਸੀਂ ਸਮਝੀਏ, ਸਮਝ ਕੇ ਵਿਚਾਰੀਏ, ਫਿਰ ਸਤਿਗੁਰ ਦੇ ਲੜ ਲਾ ਕੇ ਉਸ ਰਸਤੇ ਤੇ ਚੱਲੀਏ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।